ਕਰ ਦੇ ਮਾੜੀ ਡੀਸੀ ਤੋਂ ਕਰ ਸਕਦਾ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਆਦਾਬ, ਨਮਸਕਾਰ, ਸਤਿ ਸ਼੍ਰੀ ਅਕਾਲ।
ਦੇਸੀ ਸਪੋਰਟਸ ਕਲੱਬ ਦੇ ਸਾਰੇ ਵੀਰਾਂ ਧੰਨਵਾਦ। ਲਓ ਜੀ, ਅੱਜ ਪਹੁੰਚ ਚੁੱਕੇ ਨੇ ਆਪਣੇ ਰਕੇਸ਼ ਸ਼ਾਲੂ ਜੀ ਤੇ ਨਾਲ ਬਾਈ ਰੰਮੀ ਗਿੱਲ, ਸੁਖਦੀਪ ਲਾਲ ਬਾਈ, ਫੌਜੀ ਬਾਗੜੀ, ਸ਼ਰਨਪ੍ਰੀਤ ਪੀਤਾ ਜੰਡਲਾ ਤੇ ਦੂਜੇ ਪਾਸੇ ਕਾਲਾ ਖੰਜਰਵਾਲ ਤੇ ਨਾਲ ਪਿੰਦਾ ਚੁੱਗੇ। ਮੈਂ ਤੁਹਾਡਾ ਡੀਸੀ ਰਾਮ ਸਰ ਮੂਰਿਆ ਕਹਿੰਦਾ ਬਾਹਰ ਜਾਂਦੇ।
ਮੂਰੇ ਅੱਗੇ। ਹਾਂ, ਸ਼ਕਲ
ਆਪਣਾ ਚੇਤਾ।
ਧੰਨਵਾਦ ਜੀ। ਤੇ ਅੱਜ ਸ਼ਾਲੂ ਬਾਈ ਦਾ ਹੈਪੀ ਬਰਥਡੇ ਸੀ ਤੇ ਪਹਿਲੀ ਵਾਰ ਸਬੱਬ ਮਿਲਿਆ ਨਿਊਜ਼ੀਲੈਂਡ ਚ ਮਨਾਉਣ ਦਾ ਬਾਈ ਨੂੰ। ਬਾਈ ਵੀ ਬਾਈ ਹੈਪੀ ਬਰਥਡੇ, ਬਹੁਤ ਮੁਬਾਰਕਾਂ।
Thank you by, thank you, thank you.
Happy birthday ਜੀ।
ਹਾਂਜੀ, ਕਿਵੇਂ ਲੱਗਿਆ ਬਾਈ ਤੁਹਾਨੂੰ?
ਬਹੁਤ ਵਧੀਆ ਬਾਈ, ਜ਼ਿੰਦਗੀ ਦਾ ਪਹਿਲਾ ਬਰਥਡੇ ਹੈ ਤੇ ਉਹ ਵੀ
ਇੱਕ ਸਾਲ ਦੇ ਹੋ ਗਏ ਨਿਊਜ਼ੀਲੈਂਡ।
ਨਿਊਜ਼ੀਲੈਂਡ ਦੇ ਪਹਿਲੇ ਸਾਲ
ਬਾਹਰਲੀ ਕੰਟਰੀ 'ਚ ਮਨਾ ਰਹੇ ਆ ਕੇ।
ਅੱਛਾ ਜੀ,
ਹਾਂਜੀ।
ਚਲੋ ਵਧੀਆ ਜੀ। ਚਲੋ ਹੈਪੀ ਬਰਥਡੇ ਕਰੋ ਬਾਈ।
ਚਲੋ ਬਾਈ, ਕੇਕ
ਇੱਕ ਕਰੋ ਬਾਈ, ਬਾਈ ਦਿਖਾ ਦੇ ਆਪਣੇ।
ਹਾਂ, ਵਾਹ ਜੀ ਵਾਹ।
ਆਜੋ ਆਜੋ ਬਾਈ, ਤੁਹਾਡਾ ਜਿਹਾ ਆਜੋ ਬਾਈ ਸਾਰੇ।
ਚਲੋ ਬਾਈ, ਚਲੋ ਚਲੋ ਬਾਈ, ਚਲੋ
ਡੀਸੀ ਬਾਈ, ਤੁਸੀਂ ਵੀ ਆਜੋ
ਆ ਗਿਆ ਬਈ, ਕੈਮਰਾ ਰੱਖਿਆ ਗਿਆ
ਲਓ ਲਓ।
ਆਜੋ ਆਜੋ ਆਜੋ, ਕੋਈ ਨਾ,
ਬਾਈ, ਨਾਲ ਹੋ ਜਾਣਗੇ ਸਾਰੇ।
ਨਾਲ ਨਾਲ ਹੋ ਜਾਣਗੇ। ਆਜੋ, ਤੁਹਾਡੀ ਵੇਟ ਆ ਬਾਈ।
ਜਿੰਨਾ ਪਿੱਛੇ ਕਰ ਦੇਗਾ ਉਹਨਾਂ ਫਾਇਦਾ ਹੀ।
ਕਰ ਜੋ ਬਾਈ।
ਡੀਸੀ ਸਾਹਿਬ ਵੀ ਆਉਣਗੇ।
ਚਲੋ ਜੀ,
ਬਾਈ ਆਜੋ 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 ਆਜੋ
ਚਲੋ ਬਾਈ, ਕੋਈ ਨੀ ਬਾਈ,
ਡੀਸੀ ਸਾਹਿਬ ਦੀ
ਆਜੋ ਆਜੋ
ਕੱਢੋ ਕੋਈ।
ਨਿਗਰਾਨੀ 'ਚ ਹੀ ਹੋਊਗਾ ਕੰਮ ਸਾਰਾ।
ਉਹ ਵਾਹ, ਉਹ
ਚਲੋ ਬਾਈ,
ਆ ਜਾਓ।
ਕੈਪਟਨ।
ਆਜੋ ਬਾਈ ਆਜੋ।
ਚਲੋ ਚਲੋ ਬਾਈ,
happy birthday to you, happy
happy happy birthday.
By, happy birthday by.
birthday to you, happy birthday to you,
ਤਾਂ ਬਾਈ ਵੜਦਾ। ਲਓ ਜੀ,
happy birthday Shalu ਬਾਈ।
ਚਲੋ ਜੀ, ਆ ਚੱਕੋ ਬਈ।
ਬਾਈ ਨੂੰ ਕਰਾ ਦਈਏ।
ਹਾਂਜੀ,
ਮੁਬਾਰਕਾਂ ਬਾਈ ਜਨਮ ਦਿਨ ਦੀਆਂ।
Thank you.
Sukhdeep ਬਾਈ, ਚਮਚੇ ਹੈਗੇ?
ਨਹੀਂ ਚੱਲ।
ਅੱਛਾ, ਮੂੰਹ
ਨਹੀਂ ਨਹੀਂ ਬਾਈ, ਨਹੀਂ।
ਫੋਟੋ ਤਾਂ ਕਰ ਲਓ ਯਾਰ।
ਹਲੋ ਬਾਈ।
ਕਰ ਦੇ ਬਾਈ ਫੋਟੋ ਕਰੀ ਕਾਲੇ ਖੜਾ ਮੈਂ ਤੇਰੀ ਫੋਟੋ।
ਹਾਂਜੀ ਬਾਈ, ਲਿਆਓ ਬਾਈ ਕੈਮਰਾ, ਕਿੱਥੇ ਕਰਾਂ?
ਸੁਖਦੀਪ ਬਾਈ ਵਾਲੇ ਤੇ ਕਰੋ ਫਿਰ।
ਤੂੰ ਅੱਛਾ ਬਾਈ, ਬਾਈ
ਪਹੁੰਚ ਕਰ ਲਓ।
ਸੁਖਦੀਪ ਬਾਈ
ਜੀ ਮਾਰ ਕਰਾ ਦੋ ਬਾਈ।
ਕੈਮਰੇ ਮੂਹਰੇ ਲੋਕ ਕਰ।
ਕੈਮਰਾ ਹੋ ਗਿਆ। ਕੇਕ ਵਾਲਾ ਹੱਥ ਨਾ ਲਾਇਓ ਤੁਹਾਨੂੰ ਨਵਾਂ ਜੀ।
ਉਹ ਖਰਚਾ।
ਲਾਈਵ ਚੱਲੀ ਜਾਂਦਾ।
ਚਲੋ ਕੋਈ
ਫੌਜੀ, ਤੈਨੂੰ ਉਹੀ ਗੱਲਾਂ ਫਿਰ।
ਬਾਈ
ਆਹ ਹਾਂਜੀ ਬਾਈ।
ਹੈਪੀ ਬਰਥਡੇ ਬਾਈ। ਮੈਂ ਪਰ ਜਾ ਲੂੰਗਾ। ਹਾਂ ਚਲੋ ਬਾਈ,
ਲੈ ਸਿੱਧੇ ਖੜੋ, ਫੋਟੋ ਕਰੋ।
ਲਓ ਜੀ, ਦੇਖਿਓ ਮਾੜਾ ਬਾਈ ਸਾਹਮਣੇ ਡੀਸੀ ਜੀ।
ਚਲੋ ਬਾਈ,
ਗੁੱਡ ਆ ਬਾਈ, ਪੂਰੀ ਵਧੀਆ।
ਲਓ ਬਾਈ, ਹੈਪੀ ਬਰਥਡੇ ਬਾਈ।
ਹੈਪੀ ਬਰਥਡੇ ਜੀ, ਹੈਪੀ ਬਰਥਡੇ।
ਤੁਸੀਂ ਜੀਓ ਹਜ਼ਾਰੋਂ ਸਾਲ।
ਇੱਕ ਦੱਸਿਆ ਯਾਰ ਬੰਦਾ ਉਹ ਪੀਤਾ ਇਹ ਦੱਸਿਆ ਗਿਆ।
ਹਾਂ ਪਟੂ,
ਬਾਈ ਇਹਨੂੰ ਇਹਦੇ ਚ ਫਰੰਟ ਕੈਮਰਾ ਨਾਲ ਖਿੱਚੀ ਵਧੀਆ ਵਧੀਆ ਇਹਦੇ ਚ। ਇਹ
ਖਿੱਚੀ ਸਹੀ ਸੀਗੀ ਪੂਰਿਆਂ ਦੀ।
ਹੈਪੀ ਬਰਥਡੇ ਸ਼ਾਲੂ ਦਾ।
ਆਜੋ ਬਾਈ, ਡੀਸੀ ਬਾਈ, ਦੂਜੇ ਲੋਟ ਵੀਰੇ, ਦੂਜੇ ਲੋਟ ਹੀ ਕਰ ਲਓ।
ਹਾਂ ਹੈ,
ਆਏ ਲੋ ਬਾਈ।
ਨਹੀਂ ਨਹੀਂ, ਆਏ
ਨਹੀਂ ਚੱਲੀ ਜਾਂਦਾ, ਅੱਗੇ ਖੜ ਗਿਆ।
ਆਏ।
ਪਿੱਛੇ ਲੱਗ
ਹਾਂ ਬਸ। ਤੂੰ ਕਿੱਥੇ ਆ?
ਅੱਛਾ ਬਾਈ,
ਆਬਾ ਕੱਟ ਲੈ ਲੈ, ਕੱਟ ਹੀ ਲੈ।
ਚਲੋ ਆਈ ਬਾਈ।
ਆ
ਠੀਕ ਹੈ ਜੀ। ਹੁਣ ਮੈਂ ਫਰੰਟ
ਆਈ
ਇੱਥੇ ਇੱਥੇ ਖੜ ਜਾ ਬੈਠੋ।
ਉਹ ਮਾੜਾ ਜਿਹਾ ਮੁੰਡਾ ਫੌਜੀ।
ਤਾਂ ਚੱਕੋ, ਤਾਂ ਚੱਕੋ ਹੱਥ ਆਪਦਾ।
ਚੱਕ ਲਓ ਬਾਈ।
ਹਾਂ,
ਆਜੋ ਇੱਧਰ ਨੂੰ, ਹੋਰ ਨੇੜੇ ਸਾਡੇ।
ਹਾਂ,
ਗੱਲ ਬਣ ਗਈ ਬਾਈ ਪੂਰੀ। ਹੈਪੀ ਬਰਥਡੇ ਜੀ ਦੁਬਾਰਾ।
ਹੈਪੀ ਬਰਥਡੇ ਬਾਈ, ਹੈਪੀ ਬਰਥਡੇ ਬਾਈ।
ਹੈਪੀ ਬਰਥਡੇ ਸ਼ਾਲੂ ਬਾਈ।
ਹੈਪੀ ਬਾਈ ਨੂੰ ਕਹੋ ਹੁਣ ਜਾਣ ਦਿੰਦੇ
ਕਰਦੇ ਸਿੰਘ ਫੋਨ।
ਹੈਪੀ ਕਿਆਰਪੁਰ, ਹੈਪੀ ਕਿਆਰਪੁਰ ਦੇਖੀ ਜਾਂਦਾ ਬਾਈ।
ਹੋ ਕਿ ਉਹ ਬੋਲਾਂ ਪਈਆਂ ਕਿ ਬਾਈ ਭਰ ਦੋ ਹਵਾ ਫਟਾਫਟ ਹੁਣ ਕੇਕ ਕੌਣ ਖਾ
ਹੈਪੀ ਕਰ ਆ ਪੰਜਾਬ
ਆ
ਰਿਹਾ।
ਫੋਟੋ ਇੱਕ ਬਾਈ।
ਬਲਰਾਮ ਕੰਬੋਜ ਵਾਲੀਬਾਲ ਵੇਖੀ ਜਾਂਦਾ ਇਹ ਤਾਂ ਆਪਣੇ ਆ ਲਾਈਵ ਦੇ ਨਾ ਆਈ ਜਾਂਦਾ ਲਈ।
ਹੈਪੀ ਬਰਥਡੇ ਬਾਈ ਜੀ।
ਬਲਰਾਮ ਆ ਜਾ ਬਾਈ, ਆ ਜਾਓ ਬਲਰਾਮ।
ਆਇਓ ਆਇਓ, ਸ਼ਾਲੂ ਬਾਈ ਦਾ ਕੇਕ ਖਵਾਈਏ।
ਕੱਲੇ ਕੱਲੇ ਨੇ ਵੀ ਕਰਾਉਣੇ?
ਹਾਂਜੀ।
ਮੈਂ ਕਿਹਾ ਕੱਲੇ ਕੱਲੇ ਨੇ ਆ ਜਾਓ।
ਹਾਂਜੀ ਬਾਈ, ਚਲੋ ਚਲੋ ਚਲੋ।
ਉਹੀ ਉਹੀ ਗੱਲ, ਉਹਨੂੰ ਕੀ ਪਤਾ ਉਹਨੂੰ।
ਹੁਣ ਕੇਕ ਵੀ ਖਵਾ ਦਿੰਦਾ ਹੈ।
ਇਹ ਬਾਈ ਬਰਥਡੇ ਤੁਹਾਡਾ ਤੁਹਾਨੂੰ
ਪ੍ਰਵਿੰਦਰ ਚੀਮਾ
ਰਵਿੰਦਰ ਚੀਮਾ ਲਾਈਵ ਤੇ ਆ।
ਲਾਈਵ ਦੇਖਿਆ ਦਾ ਚੁੱਗਾ ਨਾ ਪਿੰਡ।
ਚੁੱਕ ਗਿਆ ਬੰਦਾ।
ਲਓ।
ਵੇਖੋ ਵੇਖੋ, ਵਾਲੀਬਾਲ ਵੇਖੀ ਜਾਂਦਾ ਇਹ ਤਾਂ ਆਪਣੇ।
ਖਾ ਵੀ ਲਓ ਬਾਈ। ਹੈਪੀ ਬਰਥਡੇ ਜੀ, ਹੈਪੀ ਬਰਥਡੇ। ਰਹਿ ਤਾਂ ਨਹੀਂ ਗਿਆ ਬਾਈ ਕੋਈ?
ਮੈਂ ਰਹਿ ਗਿਆ ਬਾਈ।
ਮੇਨ ਬੰਦਾ ਤਾਂ ਰਹਿ ਗਿਆ।
ਖਾਣਾ ਖਾਣਾ ਕਿ
ਖਵਾ ਲਓ, ਖਵਾ ਲਓ।
ਫੋਟੋ ਨਹੀਂ ਕੀਤੀ ਮੇਰੀ ਬਾਈ ਨੇ।
ਉਹ ਦੇਖੋ ਆਪਣਾ ਬਾਈ ਸ਼ਰਮਾ ਕਿਹੜਾ
ਲਾਈਵ ਚੱਲੀ ਜਾਂਦਾ।
ਹੈਪੀ ਬਰਥਡੇ ਬਾਈ।
ਨਾਲ ਲਾਈਵ ਦੇਖੀ ਵੀ ਜਾਂਦੇ ਵੀ ਅਸੀਂ ਲਾਈਵ 'ਚ ਕਿੱਦਾਂ ਦੇ ਆ ਰਹੇ ਹਾਂ।
ਸਹੀ ਆ।
ਬਾਈ ਬੋਲਾਂ ਫੜਾਈਏ ਫਿਰ ਫੂਕਾ ਭਰਨ ਨੂੰ। ਹਾਂ, ਮੂੰਹ ਨਾਲ ਬੰਦ ਕਰ ਦਈਏ ਬੰਦ ਵੀਰੇ ਕਿ?
ਹਾਂਜੀ ਹਾਂਜੀ ਬਾਈ,
ਠੀਕ ਹੈ ਜੀ, thank you ਬਾਈ ਸਾਰਿਆਂ ਦਾ, ਧੰਨਵਾਦ।
Thank you ਜੀ, Thank you ਬਾਈ, ਕਰ ਦੋ ਧੰਨਵਾਦ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
Thank you by. Happy birthday Shalu ਬਾਈ ਨੂੰ ਇੱਕ ਵਾਰੀ ਫੇਰ।